ਸਤਿ ਸ਼੍ਰੀ ਅਕਾਲ ਜੀ, ManRajSidhu vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਆਸ਼ਾ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਆਪਦੇ ਘਰਾਂ ਦੇ ਵਿੱਚ ਰਾਜੀ ਬਾਜੀ ਹੋਵੋਗੇ ਜੀ। ਤੇ ਵਾਹਿਗੁਰੂ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਸਭ ਆਪਦੇ ਘਰਾਂ ਦੇ ਵਿੱਚ ਤੰਦਰੁਸਤ ਰਹਿਣ ਤੇ ਹਮੇਸ਼ਾ ਖੁਸ਼ ਰਹਿਣ ਜੀ। ਲਓ ਜੀ, ਅੱਜ ਵਾਲਾ ਵਲੌਗ ਆਪਣਾ ਸ਼ੁਰੂ ਹੋ ਗਿਆ। ਦਿਨ ਹੈਗਾ ਵੀਰਵਾਰ ਤੇ ਟਾਈਮ ਇੱਥੇ ਹੋ ਗਿਆ ਸਵੇਰ ਦਾ ਸਾਢੇ ਕੁ ਸੱਤ ਵਜੇ ਦਾ। ਤੇ ਅੱਜ ਵਾਲੇ ਵਲੌਗ ਦੇ ਵਿੱਚ ਆਪਾਂ ਕੁਝ ਗੱਲਾਂ ਬਾਤਾਂ ਕਰਾਂਗੇ, ਇਸ ਕਰਕੇ ਵਲੌਗ ਜਿਹੜਾ ਪੂਰਾ ਜ਼ਰੂਰ ਦੇਖਿਓ। ਦੇਖਣ ਤੋਂ ਬਾਅਦ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿਹੋ ਜਿਹਾ ਲੱਗਿਆ ਤੁਹਾਨੂੰ ਵਲੌਗ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਬੈਲ ਆਈਕਨ ਵੀ ਪ੍ਰੈਸ ਕਰ ਲਓ ਜੀ, ਤਾਂ ਕਿ ਆਉਣ ਵਾਲੇ ਆਪਣੇ ਹਰ ਵਲੌਗ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ ਜੀ। ਲਓ ਜੀ, ਅੱਜ ਆਪਾਂ ਵਲੌਗ ਦੇ ਵਿੱਚ ਗੱਲਾਂ ਬਾਤਾਂ ਕਰ ਰਹੇ ਹਾਂ ਕੰਮ ਦੇ ਬਾਰੇ ਕਿ ਕੰਮ ਜਿਹੜਾ ਆ ਉਹ ਕੋਈ ਵੀ ਸੌਖਾ ਨਹੀਂ ਹੁੰਦਾ, ਕੰਮ ਸਦਾ ਹੀ ਔਖਾ ਹੀ ਹੁੰਦਾ ਆ, ਹੈ ਨਾ। ਪਹਿਲਾਂ ਸਭ ਤੋਂ ਪਹਿਲਾਂ ਦੇਖਿਆ ਜਾਏ ਇੱਕ ਹਾਊਸ ਵਾਈਫ ਦੀ। ਹਾਊਸ ਵਾਈਫ ਜਿਹੜੀ ਆ ਉਹ ਦੇਖੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿੰਨੇ ਕੰਮਕਾਜ ਕਰਦੀ ਆ, ਹੈ ਨਾ। ਸਫਾਈਆਂ ਕਰਨੀਆਂ, ਕਿਚਨ ਦਾ ਕੰਮ ਕਰਨਾ, ਕੁਕਿੰਗ ਕਰਨੀ ਹੋ ਗਈ, ਕੱਪੜੇ ਧੋਣੇ ਹੋ ਗਏ, ਪ੍ਰੈਸ ਕਰਨੇ ਹੋ ਗਏ, ਬੱਚਿਆਂ ਨੂੰ ਸੰਭਾਲਣਾ ਹੋ ਗਿਆ, ਬਜ਼ੁਰਗਾਂ ਨੂੰ ਸੰਭਾਲਣਾ ਹੋ ਗਿਆ, ਬੱਚਿਆਂ ਨੂੰ ਤਿਆਰ ਕਰਕੇ ਸਕੂਲ ਭੇਜਣਾ, ਫਿਰ ਸਕੂਲ ਤੋਂ ਆਉਣ ਤੋਂ ਬਾਅਦ ਉਹਨਾਂ ਦਾ ਹੋਮਵਰਕ ਵਗੈਰਾ ਕਰਾਉਣਾ, ਸਟੱਡੀ ਕਰਾਉਣੀ, ਹੈ ਨਾ। ਅਤੇ ਇਸ ਤੋਂ ਇਲਾਵਾ ਵੀ ਘਰ ਦੇ ਛੋਟੇ ਮੋਟੇ ਕੰਮਕਾਜ ਬਹੁਤ ਹੋ ਜਾਂਦੇ ਆ। ਕੋਈ ਗੈਸਟ ਆ ਜਾਂਦੇ ਆ, ਉਹਨਾਂ ਨੂੰ ਅਟੈਂਡ ਕਰਨਾ, ਉਹਨਾਂ ਨੂੰ ਸੰਭਾਲਣਾ ਅਤੇ ਇਸ ਤਰ੍ਹਾਂ ਬਹੁਤ ਸਾਰੇ ਕੰਮ ਹੋ ਜਾਂਦੇ ਆ, ਹੈ ਨਾ। ਜੇ ਤਾਂ ਉਹ ਇਹ ਕੰਮ ਸ਼ੌਂਕ ਨਾਲ ਕਰ ਲੈਂਦੀ ਹੈ, ਹੈ ਨਾ, ਫਿਰ ਤਾਂ ਉਹ ਕੰਮ ਜਿਹੜੇ ਆ ਔਖੇ ਨਹੀਂ ਲੱਗਦੇ, ਸੌਖੇ ਲੱਗਦੇ ਆ ਅਤੇ ਮਿਹਨਤ ਜਿਹੜੀ ਆ ਉਹ ਵੀ ਸਫਲ ਹੁੰਦੀ ਆ। ਅਤੇ ਜੇ ਉਹ ਕੰਮ ਕਰ ਰਹੇ ਆ ਮਜਬੂਰੀ ਦੇ ਵਿੱਚ, ਫਿਰ ਉਹ ਕੰਮ ਦਾ ਕੋਈ ਫਾਇਦਾ ਨਹੀਂ ਹੁੰਦਾ ਗਾ, ਕਿਉਂਕਿ ਉਹ ਜਿਹੜਾ ਮਜਬੂਰੀ 'ਚ ਕੀਤਾ ਹੋਇਆ ਕੰਮ ਕਦੇ ਵੀ ਸਫਲ ਨਹੀਂ ਹੁੰਦਾ, ਹੈ ਨਾ। ਅਤੇ ਜਿਹੜਾ ਮਜਬੂਰੀ 'ਚ ਕੀਤਾ ਕੰਮ ਕੀਤਾ ਆ, ਉਸ ਦੇ ਨਾਲ ਕਦੇ ਨਾ ਕਦੇ ਉਸਨੂੰ ਡਿਪਰੈਸ਼ਨ ਵੀ ਹੁੰਦਾ ਆ, ਕਦੇ ਨਾ ਕਦੇ ਉਹਦੀ ਸੋਚ ਜਿਹੜੀ ਆ ਉਹ ਡੂੰਘੀ ਚਲੀ ਜਾਂਦੀ ਆ, ਡਿਪਰੈਸ਼ਨ ਦੀ ਸ਼ਿਕਾਰ ਹੋ ਜਾਂਦੇ ਆ। ਅਤੇ ਇਸੇ ਤਰੀਕੇ ਨਾਲ ਆਪਣੇ ਲੋਕ ਜਿਹੜੇ ਵਿਦੇਸ਼ਾਂ ਵਿੱਚ ਜਾਂਦੇ ਆ ਜਾਂ ਜਾ ਰਹੇ ਆ, ਹੈ ਨਾ, ਉਹਨਾਂ ਨੂੰ ਉੱਥੇ ਜਾ ਕੇ ਕੰਮ ਔਖੇ ਲੱਗਦੇ ਆ। ਉਹ ਤਾਂ ਲੱਗਦੇ ਆ ਕਿਉਂਕਿ ਉਹਨਾਂ ਨੇ ਇੱਥੇ ਜਿਹੜੇ ਆਪਦੇ ਆਪਦੇ ਖੁਦ ਦੇ ਬਿਜ਼ਨਸ, ਆਪਦੀਆਂ ਜ਼ਮੀਨਾਂ ਜਾਇਦਾਦਾਂ, ਹੈ ਨਾ, ਸੰਭਾਲੀਆਂ ਹੁੰਦੀਆਂ ਆ, ਉਹ ਕਿਸੇ ਦੇ ਅੰਡਰ 'ਚ ਕੰਮ ਨਹੀਂ ਕੀਤਾ ਹੁੰਦਾ ਹੈਗਾ। ਅਤੇ ਜਦੋਂ ਆਪਾਂ ਕਿਸੇ ਦੇ ਅੰਡਰ ਵਿੱਚ ਜਾ ਕੇ ਕੰਮ ਕਰਦੇ ਆ ਨਾ, ਅਤੇ ਉਦੋਂ ਆਪਾਂ ਨੂੰ ਸਹਿਣ ਸ਼ਕਤੀ ਦੀ, ਧੀਰਜ ਦੀ, ਸੰਯਮ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ। ਅਤੇ ਇਸ ਤੋਂ ਇਲਾਵਾ ਉੱਥੇ ਐਂ ਵੀ ਜਿਹੜਾ ਵੀ ਕੋਈ ਕੰਮ ਮਿਲਦਾ ਉਸ ਕਰਨਾ ਪੈਂਦਾ ਹੈ, ਅਤੇ ਉਸ ਕੰਮ ਨੂੰ ਜੇ ਤਾਂ ਸ਼ੌਂਕ ਬਣਾ ਲਿਆ ਜਾਵੇ ਫਿਰ ਤਾਂ ਉਹ ਕੰਮ ਬਹੁਤ ਵਧੀਆ ਹੋ ਜਾਂਦਾ, ਅਤੇ ਮਿਹਨਤ ਨਾਲ ਕੀਤਾ ਜਾਵੇ ਫਿਰ ਤਾਂ ਉਹ ਕੰਮ ਜਿਹੜਾ ਸਫਲ ਹੋ ਜਾਂਦਾ ਹੈ, ਹੈ ਨਾ। ਅਤੇ ਜੇ ਕੋਈ ਉਸ ਨੂੰ ਮਜਬੂਰੀ ਸਮਝ ਕੇ ਕਰਦਾ ਹੈ ਤਾਂ ਫਿਰ ਉਹ ਕੰਮ ਜਿਹੜਾ ਸਫਲ ਨਹੀਂ ਹੋ ਪਾਉਂਦਾ ਆ। ਅਤੇ ਇਸੇ ਤਰੀਕੇ ਨਾਲ ਜਦੋਂ ਆਪਾਂ ਘਰ ਦੇ ਨਾਲ ਨਾਲ ਕਿਤੇ ਬਾਹਰ ਵੀ ਨਿਕਲ ਕੇ ਕੰਮ ਕਰਦੇ ਹਾਂ, ਕੋਈ ਜੋਬ ਕਰਦੇ ਹਾਂ ਨਾ, ਕੋਈ ਵੀ ਬਿਜ਼ਨਸ ਕਰਦੇ ਹਾਂ, ਕਿਸੇ ਦੇ ਅੰਡਰ ਕੰਮ ਕਰਦੇ ਹਾਂ, ਅਤੇ ਉਸ ਵਾਸਤੇ ਵੀ ਆਪਾਂ ਨੂੰ ਬਹੁਤ ਜ਼ਿਆਦਾ ਧੀਰਜ, ਸੰਯਮ ਅਤੇ ਬਹੁਤ ਸਹਿਣਸ਼ੀਲ ਬਣਨਾ ਪੈਂਦਾ। ਬਹੁਤ ਕੰਮਾਂ ਦੇ ਵਿੱਚ ਐਡਜਸਟਮੈਂਟ ਵੀ ਕਰਨੀ ਪੈਂਦੀ ਆ, ਕਿਉਂਕਿ ਜਦੋਂ ਆਪਾਂ ਘਰੋਂ ਨਿਕਲ ਕੇ ਬਾਹਰ ਦੁਨੀਆ ਦੇ ਵਿੱਚ ਵਿਚਰਦੇ ਹਾਂ, ਆਪਾਂ ਨੂੰ ਬਹੁਤ ਸਾਰੇ ਲੋਕ ਮਿਲਦੇ ਆ। ਬਹੁਤ ਲੋਕ ਤਾਂ ਬਹੁਤ ਵਧੀਆ ਵੀ ਹੁੰਦੇ ਆ ਅਤੇ ਕਈ ਲੋਕ ਚਾਪਲੂਸ ਵੀ ਹੁੰਦੇ ਆ। ਅੱਡੋ ਅੱਡ ਤਰ੍ਹਾਂ ਦੇ ਲੋਕ ਹੁੰਦੇ ਆ, ਕੋਈ ਹੈਲਪ ਕਰਨ ਵਾਲੇ ਹੁੰਦੇ ਆ ਅਤੇ ਕੁਛ ਕੰਮ ਖਰਾਬ ਕਰਨ ਵਾਲੇ ਹੁੰਦੇ ਆ, ਹੈ ਨਾ। ਅਤੇ ਇਹ ਜਿਹੇ ਟਾਈਮ ਦੇ ਵਿੱਚ ਜਿਹੜੀ ਹੈ ਸਹਿਣ ਸ਼ਕਤੀ, ਧੀਰਜ, ਸੰਯਮ ਬਣਾਉਣਾ, ਮਿਹਨਤ ਕਰਨੀ, ਕੰਮ ਨੂੰ ਸ਼ੌਂਕ ਬਣਾਉਣਾ, ਇਹ ਬਹੁਤ ਜ਼ਰੂਰੀ ਹੋ ਜਾਂਦਾ ਹੈ ਨਾ, ਕਿਉਂਕਿ ਜ਼ਰੂਰੀ ਨਹੀਂ ਹੈ ਕਿ ਵੀ ਸਾਰੇ ਆਪਦਾ ਬਿਜ਼ਨਸ ਕਰਨ, ਆਪਦੇ ਘਰੇ ਰਹਿ ਕੇ ਹੀ ਕੰਮ ਕਰਨ। ਅਤੇ ਕਿਉਂਕਿ ਜਦੋਂ ਆਪਾਂ ਕਿਸੇ ਦੇ ਅੰਡਰ 'ਚ ਕੰਮ ਕਰਦੇ ਹਾਂ ਨਾ, ਤਾਂ ਫਿਰ ਬਹੁਤ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਪੈਂਦੀ ਆ, ਬਹੁਤ ਸਾਰੇ ਗੁਣਾਂ ਦੀ ਜ਼ਰੂਰਤ ਪੈਂਦੀ ਹੈ ਜੋ ਕਿ ਉੱਥੇ ਕੰਮ ਆਉਂਦੇ ਆ। ਆਪਣੀ ਦੁਨੀਆਂਦਾਰੀ ਦੀ ਇੱਕ ਚੀਜ਼ ਹੁੰਦੀ ਹੈ ਕਿ ਸਭ ਨੂੰ ਨਾ ਦੂਜੇ ਦਾ ਕੰਮ ਸੌਖਾ ਲੱਗਦਾ ਹੁੰਦਾ ਹੈ ਨਾ। ਉਸਨੂੰ ਜੇ ਕਹਿ ਦਈਏ ਵੀ ਦੂਜੇ ਦੀ ਥਾਲੀ 'ਚ ਲੱਡੂ ਵੱਡਾ ਹੀ ਲੱਗਦਾ ਹੁੰਦਾ ਆ। ਜਿਵੇਂ ਕਿ ਸੋਚਿਆ ਜਾਵੇ ਤਾਂ ਬੱਚੇ ਆ ਨਾ, ਬੱਚਿਆਂ ਨੂੰ ਐਂ ਲੱਗਦਾ ਜਿਹੜੇ ਵੱਡੇ ਆ, ਮਤਲਬ ਕਿ ਇਹ ਤਾਂ ਐਸ਼ ਕਰਦੇ ਆ, ਇਹ ਤਾਂ ਸੌਖੇ ਆ, ਵੀ ਸਾਨੂੰ ਪੜ੍ਹਨਾ ਪੈਂਦਾ ਆ, ਪੜ੍ਹਾਈ ਬਹੁਤ ਔਖੀ ਹੁੰਦੀ ਆ। ਅਤੇ ਜਿਹੜੇ ਵੱਡੇ ਹੁੰਦੇ ਆ, ਉਹਨਾਂ ਨੂੰ ਐਂ ਲੱਗਦਾ ਵੀ ਇਹ ਬੱਚਿਆਂ ਦੀ ਤਾਂ ਇਹ ਜ਼ਿੰਦਗੀ ਵਧੀਆ ਆ ਅਤੇ ਇਹ ਆਪਦਾ ਵਧੀਆ ਜਿਹੜੀ ਜ਼ਿੰਦਗੀ ਜੀ ਰਹੇ ਆ ਅਤੇ ਵਧੀਆ ਮੌਜ ਨਾਲ ਪੜ੍ਹ ਰਹੇ ਆ, ਇਹਨਾਂ ਨੂੰ ਕੋਈ ਫਿਕਰ ਨਹੀਂ ਹੁੰਦਾ, ਕੋਈ ਟੈਨਸ਼ਨ ਨਹੀਂ ਹੁੰਦੀ ਗੀ। ਅਤੇ ਇਸ ਤਰ੍ਹਾਂ ਹੀ ਲੱਗਦਾ ਰਹਿੰਦਾ ਇੱਕ ਦੂਜੇ ਦਾ, ਮਤਲਬ ਕਿ ਕੰਮ ਜਿਹੜਾ ਆ ਉਹ ਹਰ ਕਿਸੇ ਨੂੰ ਸੌਖਾ ਲੱਗਦਾ। ਪਰ ਦੇਖਿਆ ਜਾਵੇ ਤਾਂ ਨਾ ਕੋਈ ਬੱਚਿਆਂ ਦੀ ਪੜ੍ਹਾਈ ਸੌਖੀ ਹੈ, ਨਾ ਵੱਡਿਆਂ ਦੇ ਕੰਮ ਕਾਜ ਸੌਖੇ ਆ, ਨਾ ਜਿਹੜੇ ਬਜ਼ੁਰਗ ਆ ਉਹਨਾਂ ਦੀ ਜ਼ਿੰਦਗੀ ਸੌਖੀ ਹੁੰਦੀ ਆ। ਸੌਖੀ ਉਹੀ ਹੁੰਦੀ ਹੈ ਜਦੋਂ ਕੰਮ ਨੂੰ ਸ਼ੌਂਕ ਬਣਾ ਕੇ ਕਰ ਲੈਂਦੇ ਆ, ਆਪਣੀ ਜ਼ਿੰਦਗੀ ਨੂੰ ਹੱਸ ਕੇ ਜੀਂਦੇ ਆ। ਬਸ ਉਹ ਕੰਮ ਕਾਜ ਜਿਹੜੇ ਆ ਉਹੀ ਸੌਖੇ ਹੁੰਦੇ ਆ ਜੀ। ਬਸ ਮੇਰੇ ਕਹਿਣ ਦਾ ਮਤਲਬ ਇਹੀ ਹੈ ਕਿ ਅਗਰ ਆਪਾਂ ਕੰਮ ਨੂੰ ਸ਼ੌਂਕ ਬਣਾ ਕੇ ਕਰੀਏ, ਮਿਹਨਤ ਨਾਲ ਕਰੀਏ, ਤਾਂ ਕੋਈ ਵੀ ਕੰਮ ਜਿਹੜਾ ਇੰਪੋਸੀਬਲ ਹੁੰਦਾ ਨਹੀਂ ਗਾ, ਹਰ ਕੰਮ 'ਚ ਆਪਾਂ ਸਫਲ ਹੋ ਸਕਦੇ ਹਾਂ। ਅਤੇ ਲਓ ਜੀ, ਇਸ ਤੋਂ ਬਾਅਦ ਆਪਾਂ ਗੱਲਬਾਤ ਕਰ ਰਹੇ ਹਾਂ ਕਿ ਆਪਾਂ ਨੂੰ ਆਪਣੇ ਡੇਲੀ ਰੂਟੀਨ ਦੇ ਕੰਮਾਂ ਕਾਜਾਂ ਦੇ ਨਾਲ ਨਾਲ ਆਪਾਂ ਨੂੰ ਆਪਣੇ ਸ਼ੌਂਕ ਵੀ ਜ਼ਰੂਰ ਪੂਰੇ ਕਰਨੇ ਚਾਹੀਦੇ ਆ। ਕਮ ਸੇ ਕਮ ਹਫਤੇ ਦੇ ਵਿੱਚ ਇੱਕ ਦਿਨ ਇਹ ਜਿਹਾ ਰੱਖਣਾ ਚਾਹੀਦਾ ਜਦੋਂ ਆਪਾਂ ਆਪਣੇ ਸ਼ੌਂਕ ਪੂਰੇ ਕਰ ਸਕੀਏ, ਕਿਉਂਕਿ ਫਿਰ ਉਸ ਦੇ ਨਾਲ ਆਪਣੇ ਜਿਹੜੇ ਕੰਮ ਕਾਜ ਆ ਉਹ ਆਪਾਂ ਨੂੰ ਬੋਰ ਨਹੀਂ ਲੱਗਦੇ ਗੇ, ਬੋਰ ਹੀ ਨਹੀਂ ਲੱਗਦੇ ਗੇ। ਦੂਸਰਾ ਇਹ ਹੈ ਕਿ ਆਪਾਂ ਨੂੰ ਕਦੇ ਵੀ ਡਿਪਰੈਸ਼ਨ ਨਹੀਂ ਹੁੰਦਾ ਗਾ। ਆਪਾਂ ਆਪਣੇ ਸ਼ੌਂਕ ਵੀ ਪੂਰੇ ਕਰਦੇ ਰਵਾਂਗੇ ਅਤੇ ਆਪਣੇ ਮਨ ਨੂੰ ਸਕੂਨ ਜਿਹਾ ਮਿਲਦਾ ਆ ਨਾ। ਨਹੀਂ ਤਾਂ ਫਿਰ ਇਸ ਤਰ੍ਹਾਂ ਲੱਗਣ ਲੱਗ ਜਾਂਦਾ ਵੀ ਕੰਮ ਜਿਹੜਾ ਉਹ ਸਿਰਫ ਬੋਝ ਹੈ। ਅਤੇ ਇਸ ਕਰਕੇ ਹਮੇਸ਼ਾ ਆਪਦੇ ਵਾਸਤੇ ਟਾਈਮ ਜ਼ਰੂਰ ਕੱਢਣਾ ਚਾਹੀਦਾ, ਆਪਦੇ ਸ਼ੌਂਕ ਜ਼ਰੂਰ ਪੂਰੇ ਕਰਨੇ ਚਾਹੀਦੇ ਆ।
ਇਸ ਤੋਂ ਇਲਾਵਾ ਜੀ ਆਪਾਂ ਨੂੰ ਉਸ ਰੱਬ ਦਾ, ਉਸ ਈਸ਼ਵਰ ਦਾ ਸ਼ੁਕਰੀਆ ਜ਼ਰੂਰ ਅਦਾ ਕਰਨਾ ਚਾਹੀਦਾ ਆ, ਜਿਸ ਨੇ ਆਪਾਂ ਨੂੰ ਇਸ ਦੁਨੀਆ ਦੇ ਵਿੱਚ ਭੇਜਿਆ ਅਤੇ ਆਪਣੇ ਜਿਹੜੇ ਆ ਮਾਪੇ ਬਣਾਏ ਆ, ਜੋ ਆਪਣੀ ਇਸ ਦੁਨੀਆ ਦੇ ਵਿੱਚ ਆਪਾਂ ਨੂੰ ਲਿਆ ਸਕੇ ਆ। ਅਤੇ ਉਸ ਰੱਬ ਨੇ ਆਪਾਂ ਨੂੰ ਇੰਨੇ ਜੋਗਾ ਕਰਤਾ ਹੈ ਕਿ ਆਪਾਂ ਆਪਣੇ ਕੰਮਕਾਜ ਜਿਹੜੇ ਕਰ ਸਕਦੇ ਆ, ਹੈ ਨਾ। ਦੇਖੋ ਜੀ, ਜਿਹੜੇ ਦੁੱਖ ਸੁੱਖ ਹੈ ਉਹ ਆਪਣੀ ਜ਼ਿੰਦਗੀ ਦੇ ਹਿੱਸਾ ਆ ਔਰ ਦੁੱਖ ਸੁੱਖ ਹਰੇਕ ਦੀ ਜ਼ਿੰਦਗੀ ਦਾ ਹਿੱਸਾ ਹੁੰਦਾ ਹੀ ਆ। ਕਿਸੇ ਦੇ ਇੰਨਾ ਹੁੰਦਾ ਵੀ ਦੁੱਖ ਜ਼ਿਆਦਾ ਹੁੰਦੇ ਆ, ਸੁੱਖ ਘੱਟ ਹੁੰਦੇ ਆ, ਅਤੇ ਕਿਸੇ ਦੇ ਸੁੱਖ ਜ਼ਿਆਦਾ ਹੁੰਦੇ, ਦੁੱਖ ਘੱਟ ਹੁੰਦੇ ਆ। ਪਰ ਇਹ ਨਹੀਂ ਹੁੰਦਾ ਵੀ ਸੁੱਖ ਦੁੱਖ ਮਿਲਦੇ ਹੀ ਨਹੀਂ ਹੈ, ਸਭ ਕੁਛ ਉਹਨਾਂ ਜ਼ਿੰਦਗੀ ਦੇ ਵਿੱਚ ਸਭ ਨੂੰ ਮਿਲਦਾ ਆ। ਅਤੇ ਕਦੇ ਵੀ ਮਤਲਬ ਕਿ ਇੱਕ ਚੀਜ਼ ਦਾ ਵੀ ਰੋਣਾ ਨਹੀਂ ਰੋਣਾ ਚਾਹੀਦਾ ਵੀ ਸਾਨੂੰ ਆਹ ਨਹੀਂ ਮਿਲਿਆ, ਸਾਨੂੰ ਉਹ ਨਹੀਂ ਮਿਲਿਆ ਗਾ। ਕਿਉਂਕਿ ਜੇ ਦੂਸਰੀ ਦੁਨੀਆ ਨੂੰ ਦੇਖਿਆ ਜਾਵੇ ਨਾ, ਮਤਲਬ ਕਿ ਬਹੁਤ ਸਾਰੇ ਇਹੋ ਜਿਹੇ ਲੋਕਾਂ ਨੂੰ ਦੇਖਿਆ ਜਾਵੇ ਜਿਨ੍ਹਾਂ ਦੇ ਹੱਥ ਪੈਰ ਨਹੀਂ ਹੁੰਦੇ, ਅੱਖਾਂ ਨਹੀਂ ਹੁੰਦੀਆਂ, ਸੁਣਦਾ ਨਹੀਂ ਹੁੰਦਾ, ਉਹਨਾਂ ਨੂੰ ਅਪੰਗ ਹੁੰਦੇ ਆ, ਹੈ ਨਾ। ਪਰ ਫਿਰ ਵੀ ਉਹ ਵੀ ਜ਼ਿੰਦਗੀ 'ਚ ਬਹੁਤ ਕੁਛ ਕਰ ਰਹੇ ਹੁੰਦੇ ਆ, ਅਤੇ ਉਹਨਾਂ ਨੂੰ ਦੇਖਿਆ ਜਾਵੇ ਤਾਂ ਉਹਨਾਂ ਦੀ ਬਜਾਏ ਆਪਾਂ ਬਹੁਤ ਸਹੀ ਹਾਂ। ਅਤੇ ਇਸ ਕਰਕੇ ਰੱਬ ਦਾ ਜਿਹੜਾ ਸ਼ੁਕਰ ਕਰਨਾ ਚਾਹੀਦਾ ਵੀ ਰੱਬਾ ਤੂੰ ਸਾਨੂੰ ਇਹ ਜਿਹੀ ਜ਼ਿੰਦਗੀ ਦਿੱਤੀ ਆ, ਹੈ ਨਾ, ਵੀ ਹੱਥ ਪੈਰ ਸਲਾਮਤ ਦਿੱਤੇ ਆ, ਵੀ ਆਪਾਂ ਆਪਦੀ ਕਮਾਈ ਖੁਦ ਕਰ ਸਕਦੇ ਹਾਂ, ਮਿਹਨਤ ਖੁਦ ਕਰ ਸਕਦੇ ਹਾਂ ਨਾ। ਉਸ ਵਾਹਿਗੁਰੂ ਦਾ ਹਮੇਸ਼ਾ ਸ਼ੁਕਰ ਅਦਾ ਕਰਨਾ ਚਾਹੀਦਾ ਵੀ ਹੇ ਵਾਹਿਗੁਰੂ, ਜੇ ਤੁਸੀਂ ਸਾਨੂੰ ਜ਼ਿੰਦਗੀ ਦਿੱਤੀ ਹੈ, ਇਸ ਸੰਸਾਰ ਵਿੱਚ ਲੈ ਕੇ ਆਏ ਆ, ਅਤੇ ਸਾਡੇ ਮਾਪੇ ਵੀ ਸਲਾਮਤ ਹੈ, ਸਾਡੇ ਭੈਣ ਭਰਾ ਵੀ ਸਲਾਮਤ ਹੈ ਅਤੇ ਅਸੀਂ ਵੀ ਸਲਾਮਤ ਹੈ, ਵੀ ਅਸੀਂ ਆਪਦੇ ਕੰਮਕਾਜ ਜਿਹੜੇ ਆ ਖੁਦ ਕਰ ਰਹੇ ਹਾਂ, ਮਿਹਨਤ ਕਰ ਰਹੇ ਹਾਂ, ਅਤੇ ਸਾਡੇ ਕੰਮਾਂ ਕਾਜਾਂ ਨੂੰ ਸਫਲਤਾ ਦੇਵੀਂ ਹਮੇਸ਼ਾ। ਅਤੇ ਅਸੀਂ ਮਤਲਬ ਇੰਨੇ ਜੋਗੇ ਹੋ ਸਕੀਏ ਵੀ ਅਸੀਂ ਕਿਸੇ ਦੂਸਰੇ ਦਾ ਵੀ ਭਲਾ ਕਰ ਸਕੀਏ। ਤਾਂ ਹਮੇਸ਼ਾ ਖਾਂਦੇ ਪੀਂਦੇ, ਉੱਠਦੇ ਬਹਿੰਦੇ ਉਸ ਵਾਹਿਗੁਰੂ ਦਾ ਸ਼ੁਕਰੀਆ ਜ਼ਰੂਰ ਅਦਾ ਕਰਨਾ ਚਾਹੀਦਾ ਆ, ਕਿਉਂਕਿ ਦੁੱਖ ਸੁੱਖ ਤੋਂ ਜਿਹੜੇ ਹੈਗੇ ਆ ਉਹ ਤਾਂ ਜ਼ਿੰਦਗੀ ਦਾ ਹਿੱਸਾ ਹੀ ਆ, ਹੈ ਨਾ। ਉਹ ਤਾਂ ਆਉਣੇ ਹੀ ਆਉਣੇ, ਉਹ ਤਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਜੇ ਸੁੱਖ ਆਇਆ ਤਾਂ ਦੁੱਖ ਵੀ ਆਊਗਾ ਹੀ ਆਊਗਾ, ਹੈ ਨਾ। ਕਿਤੇ ਨਾ ਕਿਤੇ ਆਪਾਂ ਇਸ ਦੁਨੀਆ ਨਾਲ ਜੁੜੇ ਹੋਏ ਹਾਂ ਅਤੇ ਦੁਨੀਆ ਦੇ ਵਿੱਚ ਸਭ ਕੁਛ ਹੀ ਹੁੰਦਾ ਆ, ਪਰ ਉਸ ਵਾਹਿਗੁਰੂ ਵਾਹਿਗੁਰੂ ਨੂੰ ਹਮੇਸ਼ਾ ਹੀ ਸ਼ਿਕਾਇਤਾਂ ਨਹੀਂ ਕਰਨੀਆਂ ਚਾਹੀਦੀਆਂ ਅਤੇ ਹਮੇਸ਼ਾ ਉਹਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ ਹੈ ਵੀ ਹੇ ਵਾਹਿਗੁਰੂ, ਤੂੰ ਸਾਨੂੰ ਜੇ ਜੀ ਜ਼ਿੰਦਗੀ ਦਿੱਤੀ ਹੈ, ਵਧੀਆ ਦਿੱਤੀ ਹੈ, ਬਸ ਸਾਨੂੰ ਸਹੀ ਸਲਾਮਤ ਰੱਖੀ, ਸਾਡੇ ਹੱਥ ਪੈਰ ਸਹੀ ਸਲਾਮਤ ਰੱਖੀ, ਅਸੀਂ ਕਮਾਈਆਂ ਕਰ ਸਕੇ, ਸਾਡਾ ਜਿਹੜਾ ਸਰੀਰ ਤੰਦਰੁਸਤ ਰੱਖੀ। ਇਹੀ ਰੱਬ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਹਮੇਸ਼ਾ। ਅਤੇ ਇਹ ਸੀਗੀਆਂ ਜੀ ਆਪਣੀਆਂ ਕੁਝ ਗੱਲਾਂ ਬਾਤਾਂ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕੀਤੀਆਂ। ਜੇ ਤੁਹਾਨੂੰ ਆਪਣਾ ਇਹ ਵਾਲਾ ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿਹੋ ਜਿਹਾ ਲੱਗਿਆ ਆਪਣਾ ਅੱਜ ਵਾਲਾ ਵਲੌਗ ਜੀ। ਅਤੇ ਲਓ ਜੀ, ਨਾਲੇ ਆਪਾਂ ਡੇਲੀ ਰੂਟੀਨ ਦੇ ਕੰਮਕਾਜ ਕਰ ਲਏ। ਸਵੇਰ ਦਾ ਟਾਈਮ ਹੈ ਔਰ ਸਾਰੇ ਕੰਮਕਾਜ ਚੱਲ ਰਹੇ ਆ। ਇੱਥੇ ਮੈਂ ਤਪਾਉਣ ਲੱਗ ਗਈ ਹਾਂ ਤੰਦੂਰ, ਹੁਣ ਬਣਾਉਣੇ ਆ ਫੁਲਕੇ ਜੀ। ਅਤੇ ਇਸ ਦੇ ਨਾਲ ਹੀ ਆਪਾਂ ਅੱਜ ਵਾਲੇ ਵਲੌਗ ਦਾ ਕਰਾਂਗੇ ਐਂਡ ਜੀ। ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ ਕਰਕੇ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਤੇ ਹਾਂਜੀ, ਆਉਣ ਵਾਲੇ ਵਲੌਗ ਵੀ ਆਪਣੇ ਜ਼ਰੂਰ ਦੇਖਿਓ ਜੀ, ਤੇ ਕਰਾਂਗੇ ਤੁਹਾਡੇ ਕਮੈਂਟਸ ਦਾ ਇੱਕ ਰਿਪਲਾਈ ਜੀ। ਬਹੁਤ ਵਧੀਆ ਕਮੈਂਟ ਤੁਸੀਂ ਕਰਦੇ ਹੋ। ਤੇ ਇਹ ਚਾਦਰ ਸੀਗੀ ਜਿਹੜੀ ਮੈਂ ਕੱਲ ਤੁਹਾਨੂੰ ਵਲੌਗ 'ਚ ਦਿਖਾਈ ਸੀਗੀ, ਜਿਹੜੀ ਮੈਂ ਕਢਾਈ ਕੀਤੀ ਸੀਗੀ, ਇਹ ਥੋੜੀ ਜਿਹੀ ਘਸ ਗਈ ਹੈ ਤੇ ਇਸ ਕਰਕੇ ਮੈਂ ਇਹਦੀ ਸਿੰਗਲ ਚਾਦਰ ਬਣਾ ਰਹੀ ਸੀਗੀ। ਤੇ ਠੀਕ ਹੈ ਜੀ, ਅੱਜ ਵਾਲੇ ਵਲੌਗ ਦਾ ਆਪਾਂ ਐਂਡ ਕਰ ਰਹੇ ਹਾਂ। ਹੋ ਗਿਆ ਹੈ ਜੀ ਦੁਪਹਿਰ ਦਾ ਟਾਈਮ, ਸਬਜ਼ੀ ਬਣ ਰਹੀ ਹੈ ਅਰਬੀ ਦੀ। ਫਿਰ ਅੱਜ ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੱਸਦੇ ਵਸਦੇ ਰਹੋ, ਹਮੇਸ਼ਾ ਖੁਸ਼ ਰਹੋ ਜੀ ਤੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ ਜੀ।